ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਬ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਆਪਣੇ ਖੇਤਾਂ ਤੇ ਬਣਾ ਰਹੇ ਹਾਂ। ਆਪਾਂ ਜੋ ਗਰਮੀਆਂ ਵਾਲੀਆਂ ਸਬਜ਼ੀਆਂ ਲੋਹ ਟਰਨ ਥੱਲੇ ਢੱਕ ਕੇ ਸਰਦੀਆਂ ਦੇ ਵਿੱਚ ਲਾਉਣੇ ਆ। ਹੁਣ ਇਸ ਟਾਈਮ ਨਵੰਬਰ ਦਾ ਮਹੀਨਾ ਚੱਲ ਰਿਹਾ ਹੈ। ਇਹ ਸਾਰੀ ਬਿਜਾਈ ਜਿਹੜੀ ਲੋਹ ਟਰਨ ਥੱਲੇ ਹੁੰਦੀ ਹੈ, ਉਹ ਨਵੰਬਰ ਦੇ ਮਹੀਨੇ ਬਿਜਾਈ ਹੋ ਜਾਂਦੀ ਹੈ ਤੇ ਦਸੰਬਰ ਦੇ ਮਹੀਨੇ ਆਪਾਂ ਇਹਨਾਂ ਨੂੰ ਢੱਕ ਦਿੰਦੇ ਹਾਂ। ਇਹਨਾਂ ਨੂੰ ਆਪਾਂ ਨੂੰ ਢੱਕਣਾ ਵੀ ਦੋ ਵਾਰੀ ਪੈਂਦਾ ਹੈ। ਇੱਕ ਤਾਂ ਪਹਿਲਾਂ ਆਪਾਂ ਥੱਲੇ ਮਲਚਿੰਗ ਸ਼ੀਟ ਪਾਉਂਦੇ ਹਾਂ, ਇਸ ਤੋਂ ਬਾਅਦ ਉੱਤੇ ਲੋਹ ਟਰਨਲ ਪਾ ਦਿੰਦੇ ਹਾਂ। ਦੋ ਵਾਰੀ ਢਕੇ ਤੋਂ ਫਿਰ ਇਹ ਸਬਜ਼ੀਆਂ ਆਪਾਂ ਨੂੰ ਸਿਆਲ ਦੇ ਵਿੱਚ ਤਿਆਰ ਹੋ ਜਾਂਦੀਆਂ। ਜੇਕਰ ਅੱਜ ਆਪਾਂ ਗੱਲਬਾਤ ਕਰਾਂਗੇ ਖਰਬੂਜੇ ਤੇ ਤਰਬੂਜ ਬਾਰੇ, ਜੋ ਅੱਜ ਆਪਾਂ ਆਪਣੇ ਖੇਤਾਂ ਦੇ ਵਿੱਚ ਲਾਇਆ ਹੈ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਖਰਬੂਜੇ ਬਾਰੇ। ਜਿਹੜਾ ਖਰਬੂਜਾ, ਬੌਬੀ ਖਰਬੂਜਾ ਆਮ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਚੱਲਦਾ ਹੈ। ਜਿਹੜਾ ਰਕਬਾ ਨਵੰਬਰ ਦੇ ਵਿੱਚ ਪੰਜਾਬ ਦੇ ਵਿੱਚ ਲੱਗਦਾ ਹੈ ਖਰਬੂਜੇ ਥੱਲੇ, ਉਹ ਲਗਭਗ ਬੌਬੀ ਥੱਲੇ ਲੱਗਦਾ ਹੈ। ਹੋਰ ਕਿਸਮਾਂ ਬਹੁਤ ਘੱਟ ਬੀਜਦੀਆਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਵੀ ਕਿਸਮਾਂ ਆਉਂਦੀਆਂ ਤੇ ਪਰ ਉਹ ਗਾਹਾਂ ਜਾ ਕੇ ਫਰਵਰੀ ਦੇ ਵਿੱਚ ਜ਼ਿਆਦਾ ਲੱਗਦੀਆਂ। ਹੁਣ ਤਾਂ ਜ਼ਿਆਦਾਤਰ ਆਪਾਂ ਜਿਹੜਾ ਨੌਨ ਜੂ ਦਾ ਬੌਬੀ ਆਉਂਦਾ, ਬੌਬੀ ਸਾਰੇ ਪੰਜਾਬ ਦੇ ਵਿੱਚ ਅੱਸੀ ਤੋਂ ਪਚਾਸੀ ਪਰਸੈਂਟ ਰਕਬੇ ਦੇ ਵਿੱਚ ਇਹੀ ਲੱਗਦਾ ਹੈ। ਇਹ ਹੀ ਅੱਜ ਆਪਾਂ ਆਪਣੇ ਖੇਤਾਂ ਦੇ ਵਿੱਚ ਲਾਇਆ। ਬੌਬੀ ਤੋਂ ਆਪਾਂ ਇੱਕ ਏਕੜ ਤੋਂ ਡੇਢ ਸੌ ਕੁਇੰਟਲ ਤੱਕ ਝਾੜ ਲੈ ਸਕਦੇ ਹਾਂ, ਪਰ ਇਹਦੇ ਵਾਸਤੇ ਖੇਚਲਾ ਬਹੁਤ ਕਰਨੀ ਪੈਂਦੀ ਹੈ, ਕਿਉਂਕਿ ਜਿਹੜਾ ਇਹ ਖਰਬੂਜਾ ਹੈ, ਇਹਦੇ ਵਿੱਚ ਮਿਠਾਸ ਜ਼ਿਆਦਾ ਹੋਣ ਕਾਰਨ, ਸੋਲਾਂ ਤੋਂ ਅਠਾਰਾਂ ਪਰਸੈਂਟ ਹੋਣ ਕਾਰਨ ਇਹਨੂੰ ਬਿਮਾਰੀਆਂ ਵੀ ਬਹੁਤ ਆਉਂਦੀਆਂ। ਬਿਮਾਰੀਆਂ ਤੋਂ ਇਹਦੀ ਬਹੁਤ ਸਾਰੀ ਸੰਭਾਲ ਕਰਨੀ ਪੈਂਦੀ ਹੈ। ਫੰਗੀਸਾਈਡ ਰੋਗ ਇਹਨੂੰ ਬਹੁਤ ਆਉਂਦੇ ਹੈ। ਜੇਕਰ ਇਹਦੀ ਆਪਾਂ ਨਹੀਂ ਸੰਭਾਲ ਕਰਾਂਗੇ ਤਾਂ ਆਪਾਂ ਨੂੰ ਇਹ ਖਰਚੇ ਵੀ ਨਹੀਂ ਮੋੜਦਾ, ਕਿਉਂਕਿ ਬੀਜ ਵੀ ਬਹੁਤ ਮਹਿੰਗਾ ਹੈ। ਇਹਦਾ ਅੱਸੀ ਨੱਬੇ ਹਜ਼ਾਰ ਨੂੰ ਕਿੱਲੋ ਬੀਜ ਆਉਂਦਾ ਹੈ, ਪਰ ਪੈਂਦਾ ਤਾਂ ਦੋ ਸੌ ਗ੍ਰਾਮ ਹੀ ਏਕੜ 'ਚ, ਪਰ ਫਿਰ ਵੀ ਵੀਹ ਪੱਚੀ ਹਜ਼ਾਰ ਰੁਪਏ ਦਾ ਇੱਕ ਏਕੜ ਦੇ ਵਿੱਚ ਪੈ ਜਾਂਦਾ ਹੈ। ਜੇਕਰ ਅੱਜ ਆਪਾਂ ਲਾਉਣ ਦੀ ਗੱਲ ਕਰੀਏ ਖਰਬੂਜਾ, ਪਹਿਲਾਂ ਆਪਾਂ ਨੂੰ ਇਹਦੇ ਵਾਸਤੇ ਖਾਦਾਂ ਦੀ ਲੋੜ ਹੈ। ਖਾਦਾਂ ਜੋ ਆਪਾਂ ਆਪਣੇ ਖੇਤਾਂ ਦੇ ਵਿੱਚ ਪਾਈਆਂ, ਉਹ ਪਹਿਲਾਂ ਸੁਪਰ, ਤਿੰਨ ਗੱਟੇ ਆਪਾਂ ਸੁਪਰ ਪਾਇਆ, ਇੱਕ ਗੱਟਾ ਡੀਏਪੀ ਪਾਇਆ, ਨਾਲ ਹੀ ਇੱਕ ਗੱਟਾ ਪੋਟਾਸ਼। ਇਹ ਸਾਰੀਆਂ ਖਾਦਾਂ ਪਾ ਕੇ ਆਪਾਂ ਉਸ ਤੋਂ ਬਾਅਦ ਬੈੱਡ ਪਾਏ ਨੇ। ਬੈੱਡ ਇਹਦੇ ਵਾਸਤੇ ਆਪਾਂ ਦੋ ਫੁੱਟ ਤੇ ਸੱਤ ਤੋਂ ਅੱਠ ਇੰਚ ਦਾ ਬੈੱਡ ਪਾਇਆ ਗਿਆ, ਜਿਹੜੀ ਉੱਪਰ ਆਪਣੇ ਚਾਰ ਫੁੱਟ ਦੀ ਮਲਚਿੰਗ ਵਧੀਆ ਇਹਨੂੰ ਕਵਰ ਕਰਦੀ ਹੈ। ਜੇ ਆਪਾਂ ਐਡਾ ਬੈੱਡ ਪਾਉਂਦੇ ਆ, ਜੇ ਆਪਾਂ ਇਸ ਤੋਂ ਵੱਡਾ ਬੈੱਡ ਪਾਉਂਦੇ ਆ ਤਾਂ ਉਹਨੂੰ ਮਲਚਿੰਗ ਨਹੀਂ ਕਵਰ ਕਰਦੀ, ਆਪਣੇ ਪਾਸਿਆਂ ਤੇ ਕੱਖ ਹੁੰਦੇ ਰਹਿੰਦੇ ਆ। ਇਹ ਆਪਾਂ ਕਵਰ ਕਰਕੇ ਉਸ ਤੋਂ ਬਾਅਦ ਉਹਦੇ ਵਿੱਚ ਗਲੀਆਂ ਕੱਢੀਆਂ ਜਿੱਥੇ ਆਪਾਂ ਬੂਟੇ ਲਾਉਣੇ ਆ। ਇਹ ਸਵਾ ਫੁੱਟ ਤੋਂ ਲੈ ਕੇ ਡੇਢ ਫੁੱਟ ਤੱਕ ਆਪਾਂ ਇਹਨਾਂ ਦੇ ਵਿੱਚ ਸੱਲ ਮਾਰੇ ਆ। ਇਹ ਸੱਲ ਮਾਰ ਕੇ ਉਸ ਤੋਂ ਬਾਅਦ ਜਿਹੜਾ ਬੀਜ ਆਪਾਂ ਭਿਉਂਤਾ ਸੀ ਵੀ ਜਲਦੀ ਹਰਾ ਹੋ ਜੇ, ਉਹ ਅੱਜ ਆਪਾਂ ਲਾ ਦਿੱਤਾ। ਇਹ ਬੀਜ ਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਗਲਾਸ ਧਰਨੇ ਨੇ, ਕਿਉਂਕਿ ਗਲਾਸਾਂ ਤੋਂ ਬਿਨਾਂ ਜਿਹੜਾ ਬੀਜ ਹੈ ਉਹ ਕਈ ਵਾਰੀ ਚੂਹੀਆਂ ਕੱਢ ਕੇ ਲੈ ਜਾਂਦੀਆਂ। ਬਾਕੀ ਜਦੋਂ ਹਰਾ ਹੋਣ ਤੱਕ ਗਲਾਸ ਉੱਪਰ ਵਧੀਆ ਰਹਿੰਦੇ ਨੇ, ਉਹਦੀ ਸੁਰੱਖਿਆ ਰਹਿੰਦੀ ਹੈ। ਉਸ ਨਾਲ ਆਪਣਾ ਜਿਹੜਾ ਛੋਟੇ ਬੂਟੇ ਨੂੰ ਮੱਛਰ ਵਗੈਰਾ ਪੈਂਦਾ, ਉਹ ਤੋਂ ਵੀ ਸੁਰੱਖਿਅਤ ਰਹਿੰਦਾ ਬੂਟਾ। ਗਲਾਸ ਨਾਲ ਆਪਾਂ ਵੀਹ ਤੋਂ ਪੱਚੀ ਦਿਨ ਨਿਗਾਹ ਸਕਦੇ ਹਾਂ। ਉਸ ਤੋਂ ਬਾਅਦ ਜਦੋਂ ਆਪਾਂ ਕਾਗਜ਼ ਦੇਣਾ, ਉਦੋਂ ਆਪਾਂ ਗਲਾਸਾਂ ਨੂੰ ਲਾਹ ਲਈਏ ਤੇ ਉਦੋਂ ਲੋਅ ਟਰਨ ਥੱਲੇ, ਉਸ ਤੋਂ ਬਾਅਦ ਬੂਟਾ ਵੱਡਾ ਹੋ ਜਾਂਦਾ, ਫਿਰ ਕੰਮ ਚੱਲ ਜਾਂਦਾ। ਬਾਕੀ ਜੇਕਰ ਗੱਲ ਤਰਬੂਜ ਦੀ ਕਰੀਏ, ਤਰਬੂਜ ਆਪਾਂ ਦੋ ਕਿਸਮਾਂ ਅੱਜ ਆਪਣੇ ਖੇਤ ਦੇ ਵਿੱਚ ਲਾ ਲਈਆਂ। ਇੱਕ ਤਾਂ ਜੰਨਤ, ਇਹ ਵੀ ਹਾਈਬ੍ਰਿਡ ਕਿਸਮ ਹੈ ਤੇ ਇਹ ਨੌਨ ਜੂ ਦੀ ਇਹ ਵੈਰਾਈਟੀ ਆਉਂਦੀ ਹੈ। ਇਹ 'ਚ ਵੀ ਮਿਠਾਸ ਬਹੁਤ ਜ਼ਿਆਦਾ ਮਿਠਾਸ ਹੈ। ਤੇ ਜੇਕਰ ਗੱਲ ਕਰੀਏ, ਬਹੁਤ ਸਾਰੇ ਰਕਬੇ ਦੇ ਵਿੱਚ ਇਹ ਲੱਗਦੀ ਹੈ ਆਪਣੇ ਪੰਜਾਬ ਦੇ ਵਿੱਚ। ਤੇ ਨਾਲ ਹੀ ਜੇਕਰ ਤਰਬੂਜ ਦੀ ਦੂਜੀ ਕਿਸਮ ਹੈ ਜਿਹੜੀ, ਇਹਦੇ ਵਿੱਚੋਂ ਅੰਦਰੋਂ ਪੀਲੀ ਹੈ ਇਹ। ਕਈ ਵੀਰ ਅੰਦਰੋਂ ਪੀਲਾ ਖਾਣ ਦੇ ਸ਼ੌਕੀਨ ਹੁੰਦੇ ਆ। ਜਿਹੜੀ ਇਹ ਕਿਸਮ ਹੈ ਜੰਨਤ, ਇਹ ਵਿੱਚੋਂ ਲਾਲ ਹੈ। ਇਹ ਦੋਨੇ ਕਿਸਮਾਂ, ਤਿੰਨ ਚਾਰ ਕਿਸਮਾਂ ਹੋਰ ਵੀ ਆਉਂਦੀਆਂ ਨੌਨ ਜੂ ਦੀਆਂ, ਉਹਨਾਂ ਦੇ ਵਿੱਚ ਹੋਰ ਰੰਗ ਆਉਂਦੇ ਆ। ਜੇਕਰ ਤੁਸੀਂ ਉਹ ਲਾਉਣੀਆਂ ਚਾਹੁੰਦੇ ਹੋ ਤਾਂ ਉਹ ਵੀ ਲਾ ਸਕਦੇ ਹੋ ਆਪਣੇ ਖੇਤਾਂ ਦੇ ਵਿੱਚ। ਪਰ ਜ਼ਿਆਦਾ ਇਹ ਦੋਨੇ ਕਿਸਮਾਂ ਆਪਾਂ ਪਿਛਲੇ ਸਾਲ ਲਾਈਆਂ ਸੀ, ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਹੈ ਤੇ ਬਹੁਤ ਵਧੀਆ ਇਹਨਾਂ ਨੂੰ ਝਾੜ ਲੈ ਸਕਦੇ ਆ। ਦੋ ਸੌ ਤੋਂ ਢਾਈ ਸੌ ਕੁਇੰਟਲ ਤੱਕ ਇਹਨਾਂ ਦਾ ਆਪਾਂ ਨੂੰ ਝਾੜ ਮਿਲ ਜਾਂਦਾ ਹੈ, ਜੇਕਰ ਆਪਾਂ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਦੇ ਹਾਂ। ਇਹਨਾਂ ਵਾਸਤੇ ਥੋੜੀ ਜਿਹੀ ਸਪੇਸ ਵੀ ਜ਼ਿਆਦਾ ਚਾਹੀਦੀ ਹੈ ਤੇ ਆਪਾਂ ਨੂੰ ਇਹਦੀ ਦੂਰੀ ਵੀ, ਕਿਉਂਕਿ ਇਹਦੀ ਬੱਲ ਜ਼ਿਆਦਾ ਫੈਲਰਦੀ ਹੈ। ਇਹਨੂੰ ਆਪਾਂ ਘੱਟ ਤੋਂ ਘੱਟ ਦੋ ਫੁੱਟ ਤੇ ਜ਼ਰੂਰ ਲਾਈਏ। ਜੇਕਰ ਆਪਾਂ ਖਰਬੂਜੇ ਦੀ ਗੱਲ ਕਰੀਏ, ਖਰਬੂਜਾ ਆਪਣੇ ਸਵਾ ਤੋਂ ਡੇਢ ਫੁੱਟ ਤੇ ਲਾ ਸਕਦੇ ਹਾਂ, ਪਰ ਨੌਨ ਜੂ ਦਾ ਜਿਹੜਾ ਇਹ ਵਾਟਰਮੈਲਨ ਆਉਂਦਾ, ਇਹਨੂੰ ਆਪਾਂ ਥੋੜੀ ਜਿਹੀ ਦੂਰੀ ਤੇ ਲਾਉਣਾ ਜ਼ਰੂਰੀ ਹੈ। ਇਹਦੇ ਵਾਸਤੇ ਆਪਾਂ ਨੂੰ ਸਪੇਸ ਵੀ, ਸਪੇਸ ਤਾਂ ਦੋਨਾਂ ਵਾਸਤੇ ਆਪਾਂ ਨੂੰ ਛੱਡਣੀ ਜ਼ਰੂਰੀ ਹੈ, ਖਰਬੂਜੇ ਵਾਸਤੇ ਵੀ ਤੇ ਵਾਟਰਮੈਲਨ ਵਾਸਤੇ ਵੀ। ਜੇਕਰ ਕੋਈ ਹੋਰ ਗੱਲਬਾਤ ਦੱਸਣ ਕੰਨੀ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਬਸ ਆਹੀ ਅੱਜ ਗੱਲਬਾਤ ਸੀਗੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।